ਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਇਨਵਾਈਟ ਕੀਤਾ ਜਿਹੜਾ ਸ਼ਹਿਰ ਦੇ ਵਿੱਚ ਜੰਡਿਆਲਾ ਕਸਬੇ ਦੇ ਵਿੱਚ ਫਰੋਤੀਆਂ ਦਾ ਦੌਰ ਚੱਲ ਰਿਹਾ ਸੀ ਉਹ ਕਾਫੀ ਲੋਕਾਂ ਦੇ ਵਿੱਚ ਇਹਦਾ ਸਹਿਮ ਸੀਗਾ ਤੇ ਸਾਡੀ ਟੀਮ ਨੇ ਐਸਚਓ ਮਖਤਿਆਰ ਸਿੰਘ, ਐਐਸਆਈ ਰਾਜਵੀਰ ਸਿੰਘ ਤੇ ਐਸਐਸਪੀ ਸਾਹਿਬ ਸਰਦਾਰ ਸਤੰਦਰ ਸਿੰਘ ਆਈਪੀਐਸ ਜੀ ਦੀ ਰਹਿਮਾਈ ਹੇਠ ਅਸੀਂ ਉਸੇ ਦਿਨ ਦੀਆਂ ਟੀਮਾਂ ਬਣਾਈਆਂ ਸੀ ਸਾਰੀਆਂ ਵੱਖ-ਵੱਖ ਸਾਰੇ ਜ਼ਿਲ੍ਹੇ ਦੇ ਐਸਚਓ ਇਹਦੇ ਵਿੱਚ ਲੱਗੇ ਹੋਏ ਸੀ ਤੇ ਉਹ ਚਲੋ ਸਾਡੀ ਇਹਦੇ ਵਿੱਚ ਕਾਮਯਾਬੀ ਐਸਐਚਓ ਸਾਹਿਬ ਤੇ ਰਾਜੀਵ ਨੂੰ ਮਿਲੀ ਹੈ ਇਹਨਾਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਸਾਡੇ ਇੱਥੇ ਤਿੰਨ ਚਾਰ ਵਾਰ ਦਾ ਤਾਂ ਫਰੋਤੀਆਂ ਹੋਈਆਂ ਸੀ ਉਹ ਕਾਰੋਬਾਰੀ ਜਿਹੜੇ ਆ ਉਹਨਾਂ ਨੂੰ ਬਾਹਰੋਂ ਯੂਐਸਏ ਦੇ ਨੰਬਰ ਤੋਂ ਉਧਰੋਂ ਕੱਲ ਆਉਂਦੀਆਂ ਸੀ ਤੇ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ ਫਿਰ ਉਹਨਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ ਤੇ ਅੱਜ ਸਾਡੇ ਜਿਹੜਾ ਹੈਗਾ ਅਸੀਂ ਇੱਕ ਬੰਦਾ ਜਿਹੜਾ ਉਹਨੂੰ ਅਸੀਂ ਅਰੈਸਟ ਕਰ ਲਿਆ ਗੁਰਲੀ ਤੁਪਤੀਸ਼ ਕੀ ਸਾਹਮਣੇ ਆ। ਮੁਦਲੀ ਤੁਪਤੀਸ਼ ਇਹ ਹੈ ਕਿ ਇਹ ਜਿਹੜੇ ਬਾਹਰ ਬੈਠੇ ਆ ਆਪਣੇ ਸਰਬਨ ਸਿੰਘ ਭੋਲਾ ਇਹ ਹਵੇਲੀਆਂ ਦਾ ਇੱਕ ਮਾਨਾ ਇਹ ਦੋਨੇ ਯੂਐਸਏ ਆ ਜੋ ਇਹਨਾਂ ਦੇ ਦਸਨ ਮਤਾਵ ਕਹੇਗਾ। ਇਹ ਬੰਦੇ ਓਪਰੇਟ ਕਰਦੇ ਇਹਨਾਂ ਤੋਂ ਅੱਗੇ ਉੱਥੇ ਹੋਰ ਬੰਦੇ ਵੀ ਹੈਗੇ ਆ ਜਿਹੜੇ ਮੇਨ ਕਿੰਗਪਿੰਨ ਹੈਗੇ ਇਹਨਾਂ ਦੇ। ਉਹਨਾਂ ਦੇ ਨਾਲ ਰਲ ਕੇ ਬਾਹਰੋਂ ਇਹ ਧਮਕੀਆਂ ਦਵਾਉਂਦੇ ਆ। ਤੇ ਕੁਛ ਬੰਦੇ ਜਿਹੜੇ ਅਸੀਂ ਤਿੰਨ ਚਾਰ ਹੋਰ ਨਾਮਜ਼ਦ ਕੀ ਕਿਸੇ ਦਾ ਕੰਮ ਰੈਕੀ ਕਰਨਾ, ਕਿਸੇ ਦਾ ਉਹਨਾਂ ਨੂੰ ਘਰ ਦਿਖਾ ਕੇ ਤੇ ਉਹਨਾਂ ਨੂੰ ਗਾਈਡ ਕਰਨਾ ਵੀ ਇਸ ਰਸਤੇ ਤੇ ਜਾਣਾ। ਇਹਦੇ ਵਿੱਚ ਅਸੀਂ ਟੋਟਲ 6 ਬੰਦੇ ਅਜੇ ਨਾਮਜ਼ਦ ਕੀਤੇ ਆ ਜਿਹੜੇ ਇਸ ਮੁਕਾਦਮੇ ਆ। ਫੜੇ ਕਿਨੇ ਗਏ? ਫੜੇ 1 ਫੜ ਬੰਦਾ ਫੜਿਆ ਗਿਆ ਅਮਰਦੀਪ ਸਿੰਘ ਨਾਮ ਦਾ ਮਹਿਰਵਾਨਪੁਰਾ ਪਿੰਡ ਦਾ ਟੋਲ ਦੇ ਲੱਗੇ ਆ। ਇਹ ਇੱਥੋਂ ਦਾ ਮੁੰਡਾ। ਕੋਈ ਹਥਿਆਰ ਬਰਾਬਰ? ਹਾਂਜੀ ਇੱਕ ਪਿਸਤਲ 30 ਬੋਰ ਦਾ ਤੇ 5 ਰਾਉਂਡ ਮਿਲੇ ਆ ਸਾਨੂੰ। ਇਹਨਾਂ ਦਾ ਕੋਈ ਪਹਿਲਾ ਮਾਮਲਾ ਕਰ ਚੁੱਕਾ ਹੋਇਆ? ਪਹਿਲਾਂ ਇਹਨਾਂ ਦੇ ਉੱਤੇ ਕਾਫੀ ਪਰਚੇ ਹੈਗੇ ਆ 307 ਦੇ ਐਕਸਾਈ ਦਾ ਕੰਮ ਕਰਦੇ ਰਹੇ ਇਹ। ਡਰੱਗਸ ਦਾ ਉਹ ਇਹਨਾਂ ਤੇ ਪਰਚੇ ਦਰਜ। हां जी भिल्कुल जी बिल्कुल जी बिल्कुल आज ये तो ਸਾਡੀ ਮੁੰਡਲੀ ਤਫ਼ਤੀਸ਼ ਚੱਲੀ ਆ ਇੱਕ ਬੰਦਾ ਰਾਉਂਡ ਅਪ ਕੀਤਾ ਕਾਫੀ ਗੱਲਾਂ ਉਹ ਦੱਸ ਰਿਹਾ ਤੇ ਹੁਣ ਅਸੀਂ ਕੋਰਟ ਚ ਪੇਸ਼ ਕਰਕੇ ਦਾ ਰਿਮਾਂਡ ਲੈ ਕੇ ਅਗਲੀ ਤਫ਼ਤੀਸ਼ ਲਿਆਵਾਂਗੇ ਇਹ ਉਹਦਾ ਮੁੱਢ ਤੋਂ ਸ਼ਿਕਾਇਤ ਜਿੰਨੇ ਮੁੱਖ ਦੋਸ਼ੀ ਇਹ ਫਾਇਰਿੰਗ ਕਰਨ ਵਾਲਾ ਜਿਹੜੇ ਦੋ ਬੰਦੇ ਫਾਇਰਿੰਗ ਕਰਨ ਵਾਲੇ ਸੀ ਅਸੀਂ ਇਹਨਾਂ ਨੂੰ ਇੱਕ ਤਾਂ ਰਾਉਂਡ ਅਪ ਹੋ ਗਿਆ ਦੂਜਾ ਸਾਨੂੰ ਘਰ ਨਹੀਂ ਮਿਲਿਆ ਉਹ ਵੀ ਜਲਦੀ ਤੋਂ ਜਲਦੀ ਮਿਲ ਜਾਊਗਾ ਇਹਨਾਂ ਜਿਹੜਾ ਬੜਾ ਹੈ ਤੇ ਉਹਦਾ ਨਾਮ ਅਮਰਦੀਪ ਸਿੰਘ ਆ ਸਰ ਇਹਨਾਂ ਨੂੰ ਕੀ ਲਾਰਜ ਕੀਤਾ ਜਾਂਦਾ ਜਾਂ ਕਿ ਇਹਨਾਂ ਨੂੰ ਇਹਨਾਂ ਨੂੰ 10-10000 ਰੁਪਇਆ ਇੱਕ ਵਾਰ ਦاتے ਜਦੋਂ ਇੱਕ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਦਿੰਦੇ ਆ ਹੁਣ ਇਹਦੇ ਵਿੱਚ ਇਹਨੇ ਮੰਨਿਆ ਵੀ ਸਾਨੂੰ 20000 ਰੁਪਇਆ ਮਿਲਿਆ ਦੋ ਦੋ ਜਗ੍ਹਾ ਤੇ ਫਾਇਰਿੰਗ ਕਰਨ ਦਾ ਕਿਤੇ ਇਹਨਾਂ ਨੇ ਪੈਸੇ ਲੈ ਵੀ ਆ ਕਿਤੇ ਇਹ ਕੋਈ ਹੋਰ ਨੇ ਉਹਨਾਂ ਕੋਲੋਂ ਪੈਸੇ ਲੈ ਵੀ ਨਹੀਂ ਉਹ ਇਹਨਾਂ ਬਾਣੀ ਜੇ ਉਹ ਅਸੀਂ ਤਫਤੀਸ਼ ਕਰ ਰਹੇ ਆ ਉਹ ਇਹ ਤਾਂ ਸਿਰਫ ਫਾਇਰਿੰਗ ਕਰਨ ਵਾਲੇ ਆ ਤੇ ਇਹਨਾਂ ਨੂੰ 10000 ਇੱਕ ਜਗ੍ਹਾ ਤੇ ਫਾਇਰਿੰਗ ਕਰਨ ਦਾ ਦਿੰਦੇ ਆ ਹੁਣ ਇਹਨਾਂ ਨੂੰ ਵੈਪਨ ਕਿੱਥੋਂ ਆਏ ਆ ਉਹ ਸਾਰਾ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਨਾਂ ਨੂੰ ਬੰਦੇ ਕੌਣ ਦੇਖ ਕੇ ਗਏ ਆ ਕਿੱਥੋਂ ਆਇਆ ਉਹ ਸਾਰਾ ਸੀ ਚੈੱਕ ਕਰ ਰਹੇ ਆ ਇਹ ਸ਼ੀਆ ਦਾ ਲੋ ਵੱਡਾ ਵੀ ਫਰੋ ਹੋ ਸਕਦਾ ਬਿਲਕੁਲ ਬਿਲਕੁਲ ਜੀ ਬਿਲਕੁਲ ਇਹਦੀਆਂ ਤਾਰਾਂ ਬਹੁਤ ਦੂਰ ਤੱਕ ਜੁੜੀਆਂ ਬਿਲਕੁਲ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ ਇਹਦੇ ਵਿੱਚ ਹੋਰ ਵੀ ਸਾਡੇ ਕੋਲ ਬਹੁਤ ਬੰਦੇ ਆਉਂਦੇ ਚੱਲ ਸਕਦੇ ਸਾਈਬਰ ਕ੍ਰਾਈਮ ਦਾ ਕਿੰਨਾ ਗਰੋਅ ਹੋ ਰਿਹਾ ਨਹੀਂ ਇਹ ਅਸੀਂ ਹੋਮਲੈਂਡ ਇੰਟੈਲੀਜੈਂਸ ਦੇ ਨਾਲ ਹੀ ਅਸੀਂ ਕੀਤਾ ਇਹਦੇ ਵਿੱਚ ਜਿਹੜੀਆਂ ਲੋਕਾਂ ਨੂੰ ਗਾਈਡ ਕਰਕੇ ਜਿਹੜੀ ਪਬਲੀਕਲੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਉਹਦੇ ਸਾਬ ਦੇ ਨਾਲ ਅਸੀਂ ਇਹ ਸਾਰਾ ਟ੍ਰੇਸ ਕੀਤਾ ਕੀ ਮਾਮਲਾ ਕਰ ਕੀਤਾ ਰਿਹਾ ਹੈ ਜੀ ਮਾਮਲੇ ਪਹਿਲੇ ਦਰਜ ਦੇ ਪਰਚੇ ਪਹਿਲਾਂ ਹੀ ਪਹਿਲੇ ਦਰਜ ਆਲਰੇਡੀ ਵਿਚ ਅੱਜ ਤੁਹਾਨੂੰ ਅਸੀਂ